ਚਮਨ ਪਟਵਾਰੀ ਮੁਰਦਾਬਾਦ, ਰਿਸ਼ਵਤਖੋਰੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਤਹਿਸੀਲਦਾਰ ਸਾਹਿਬ ਮੁਰਦਾਬਾਦ। ਰਿਸ਼ਵਤ ਬਿਨਾਂ ਕੰਮ ਨਹੀਂ ਹੁੰਦਾ। ਕਹਿੰਦੇ ਪ੍ਰੂਫ ਲਿਆਓ ਤਾਂ ਤੁਹਾਨੂੰ ਦੱਸਾਂਗੇ। ਅਸੀਂ 9 ਮਹੀਨੇ ਦੇ ਤਹਿਸੀਲਦਾਰ ਸਾਹਿਬ ਤੋਂ, ਪਟਵਾਰੀ ਸਾਹਿਬ ਤੋਂ ਫਿਰਦੇ ਆ ਵੀ
ਅਸੀਂ ਗੇੜੇ ਲਾਉਂਦੇ ਆ ਜੀ, ਸਾਡਾ ਇੰਤਕਾਲ ਆ, ਮਨਜ਼ੂਰੀ ਲਈ ਪੇਸ਼ ਆ। ਇਹ ਕਹਿੰਦੇ ਜੀ ਨਾ ਮਨਜ਼ੂਰ ਕਰਕੇ ਅਸੀਂ SDM ਦੇ ਭੇਜਾਂਗੇ। ਸਾਨੂੰ ਇਹਦਾ ਰਿਟਰਨ ਦੇ ਵਿੱਚ ਜਵਾਬ ਦੇਣ ਜੀ।
6 ਮਹੀਨੇ ਲਈ ਉਲਝਾਉਣਗੇ ਸਾਨੂੰ, 6 ਮਹੀਨੇ ਲਈ। ਆਹ ਮਾਲਕ ਨੇ ਬੋਲ ਵੀਰ, ਹਾਲਾਤ ਦੱਸ ਕਰਦੇ।
ਜਨਵਰੀ ਦੇ ਅਸੀਂ ਇੱਥੇ ਗੇੜੇ ਮਾਰ ਰਹੇ ਆ ਜੀ।
7-8 ਮਹੀਨੇ ਹੋ ਗਏ, ਨਾ ਤਾਂ ਕੋਈ ਇੱਥੇ ਸੁਣਦਾ। ਆਉਂਦੇ ਆ ਦੁਪਹਿਰ ਚੁੱਕਣੇ ਮੁੜ ਜਾਂਦੇ ਆ। ਕੋਈ ਇੱਥੇ ਕੰਮ ਨਹੀਂ ਹੁੰਦਾ ਕਿਸੇ ਦਾ ਵੀ, ਉਹੀ ਕਹੀ ਜਾਂਦੇ ਨੇ ਕੰਮ ਹੁੰਦਾ।
ਭਗਵੰਤ ਮਾਨ ਸਾਹਿਬ ਕਹਿੰਦੇ ਗੰਦ ਚੱਕਿਆ ਗਿਆ, ਪਹਿਲੀਆਂ ਸਰਕਾਰਾਂ ਸਾਫ਼ ਦੀ ਗੰਦ ਤਾਂ ਹੁਣ ਪਿਆ। ਹੁਣ
ਹੁਣ ਫੌੜਿਆਂ ਦਾ ਵੀ ਸਾਫ਼ ਨਹੀਂ ਹੋਣਾ ਦਾ ਪਾਇਆ ਹੋਇਆ।
ਆਹ ਇੰਤਕਾਲ ਆ ਜੀ, ਆਹ ਦੇਖ ਲਓ, ਪਬਲਿਕ ਨੂੰ ਦਿਖਾ ਲਓ।
ਪਹਿਲੀਆਂ ਸਰਕਾਰਾਂ ਚੰਗੀਆਂ ਦੀ ਵੋਟ ਅਸੀਂ ਵੀ ਇਹਨਾਂ ਨੂੰ ਪਾਈ ਆ, ਪਰ ਪਛਤਾਉਂਦੇ ਆ।
ਆਹ ਇੰਤਕਾਲ ਆ, ਮਨਜ਼ੂਰੀ ਲਈ ਪੇਸ਼ ਆ ਫਰਦ ਦੇ ਉੱਤੇ, ਅੱਜ ਦੀ ਤਾਜ਼ੀ ਫਰਦ ਆ। ਇਹ ਉਹਨੂੰ ਮਨਜ਼ੂਰ ਨਹੀਂ ਕਰ ਰਹੇ, 7 ਲੱਖ ਰੁਪਈਆ ਮੰਗਦੇ ਨੇ ਸਾਤੋਂ, 1 ਲੱਖ ਰੁਪਈਆ ਕਿੱਲੇ ਦੀ ਸਾਤੋਂ ਮੰਗ ਕਰ ਰਹੇ ਨੇ ਜੀ।
7 ਲੱਖ ਦੀ ਮੰਗ ਕਰਦੇ ਨੇ ਜੀ, ਕਿੱਲੇ ਮਗਰ ਕਹਿੰਦੇ ਲੱਖ ਰੁਪਈਆ।
20,000 ਰੁਪਏ ਤੋਂ ਲੱਤਾਂ ਉਹਨੇ।
ਸਾਨੂੰ ਇਨਸਾਫ ਚਾਹੀਦਾ ਜੀ।
20-25 ਹਜ਼ਾਰ ਪਟਵਾਰੀ ਸਾਤੋਂ ਪਹਿਲਾਂ ਲੈ ਗਿਆ ਜੀ ਇਸੇ ਕੰਮ ਦੇ ਆਧਾਰ ਤੇ।
ਕੰਮ
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਮਨਜੀਤ ਸਿੰਘ।
ਅੱਜ ਤਹਿਸੀਲ ਦੇ ਵਿੱਚ ਤੁਸੀਂ ਨਾਅਰੇਬਾਜ਼ੀ ਕਰ ਰਹੇ ਸੀ ਸਰਕਾਰ ਦੇ ਖਿਲਾਫ, ਰਿਸ਼ਵਤਖੋਰੀ ਦੇ ਖਿਲਾਫ, ਕੀ ਮਾਮਲਾ ਸੀ?
ਹਾਂਜੀ। ਹਾਂਜੀ, ਮਾਮਲਾ ਇਹ ਹੈ ਜੀ, ਇਹ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ, ਇਹਨਾਂ ਦੀ ਜ਼ਮੀਨ ਦੇ ਸੰਬੰਧ 'ਚ ਮਾਮਲਾ ਜੀ। ਇਹ ਇੰਤਕਾਲ ਦਰਜ ਆ ਜੀ 11/7/2024 ਦਾ। ਪਹਿਲਾਂ ਇਹਦੀ ਪੜਤਾਲ ਹੋਈ ਆ, ਹੁਣ ਇਹ ਮਨਜ਼ੂਰੀ ਲਈ ਪੇਸ਼ ਆ। ਤਹਿਸੀਲਦਾਰ ਸਾਹਿਬ ਨਾਲ ਅਸੀਂ ਗੱਲ ਕਰੀ, ਉਹ ਕਹਿੰਦੇ ਵੀ ਅਸੀਂ ਇਹਨੂੰ SDM ਸਾਹਿਬ ਦੇ ਮੁਤਨਾਜ਼ਾ ਕਰਕੇ ਭੇਜ ਦਿੰਦੇ ਹਾਂ, ਪਰ ਸਾਨੂੰ ਇਸ ਦਾ ਰੀਜ਼ਨ ਦੱਸਿਆ ਜਾਵੇ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗੀ ਆ ਜਾਂ ਇਹਦੇ ਉੱਤੇ ਕੋਈ ਐਲੀਗੇਸ਼ਨ ਆ ਇੰਤਕਾਲ 'ਤੇ। ਜੇ ਇਸ 'ਤੇ ਕੋਈ ਐਲੀਗੇਸ਼ਨ ਹੀ ਨਹੀਂ ਹੈਗਾ, ਫਿਰ ਤੇ ਅੱਗੇ ਭੇਜਣ ਦਾ ਕੀ ਮੁੱਦਾ ਬਣਦਾ ਜੀ?
ਪਰ ਜਿਹੜੇ ਤੁਸੀਂ ਇੱਕ ਇਲਜ਼ਾਮ ਲਗਾ ਰਹੇ ਹੋ ਕਿ 7 ਲੱਖ,
ਹਾਂਜੀ, ਪਟਵਾਰੀ ਮੈਂ ਪਹਿਲਾਂ ਪਟਵਾਰੀ ਕੋਲ ਗਿਆ, ਪਟਵਾਰੀ ਨੂੰ ਮੈਂ ਪਹਿਲਾਂ 20,000 ਰੁਪਇਆ ਦਿੱਤਾ ਵੀ ਇਸ ਸੰਬੰਧ ਦੇ ਵਿੱਚ ਜੀ। ਉਹਨੇ 7 ਲੱਖ ਰੁਪਇਆ, ਲੱਖ ਰੁਪਏ ਕਿੱਲੇ ਦੀ ਮੰਗ ਕਰੀ, ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕਿੱਲਾ ਮੰਗ ਰਹੇ ਨੇ, ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦਿੰਦੇ ਹਾਂ।
7 ਕਿੱਲਿਆਂ ਦਾ,
7 ਕਿੱਲੇ ਨੇ ਜੀ ਟੋਟਲ, 7 ਲੱਖ ਰੁਪਇਆ।
ਪਰ ਸਰਕਾਰ
ਫਿਰ ਸ਼ੁੱਕਰਵਾਰ ਨੂੰ ਉਹਨਾਂ ਨੇ ਪਟਵਾਰੀ ਸਾਹਿਬ ਨੇ ਮੈਨੂੰ ਕਿਹਾ ਵੀ ਸੋਮਵਾਰ ਤੁਸੀਂ ਲੰਬੜਦਾਰ ਨੂੰ ਲਿਆਇਓ, ਮੈਂ ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦੂੰਗਾ। ਲੰਬੜਦਾਰ ਸਾਹਿਬ ਸਾਡੇ ਨਾਲ ਨੇ, ਉੱਧਰ ਬਾਹਰ ਤਹਿਸੀਲ 'ਚ ਬੈਠੇ ਨੇ, ਅਸੀਂ ਉਹ ਪਟਵਾਰੀ ਸਾਹਿਬ ਕੋਲ ਲੈ ਕੇ ਵੀ ਗਏ ਹਾਂ ਜੀ।
ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਇਸ ਦਾ ਰਿਸ਼ਵਤਖੋਰੀ ਤੇ ਨੱਥ।
ਸਭ ਝੂਠੇ ਦਾਅਵੇ ਨੇ ਜੀ, ਕੋਈ ਕੰਮ ਨਹੀਂ ਹੁੰਦਾ।
ਕੋਈ ਕੰਮ ਨਹੀਂ ਹੁੰਦਾ ਜੀ ਉਰੇ। ਠੀਕ ਆ,
ਡਬਲ ਕੁਛ ਨਹੀਂ ਹੈਗਾ ਜੀ, ਪਹਿਲਾਂ ਵਾਲੇ ਘੱਟ ਲੈਂਦੇ ਸੀ, ਹੁਣ ਵੱਧ ਗਏ, ਡਬਲ ਹੋ ਗਿਆ ਜੀ
ਸ਼ਰੇਆਮ ਪਿੰਡ 'ਚ ਚੱਲਦੇ ਨਹੀਂ,
ਉੱਧਰ ਜਾ ਕੇ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ, ਕਿਸੇ ਦਾ ਕੰਮ ਨਹੀਂ ਹੁੰਦਾ, ਕੋਈ ਕੰਮ ਨਹੀਂ ਹੁੰਦਾ ਉਰੇ ਰਿਸ਼ਵਤ ਤੋਂ ਬਿਨਾਂ, ਨਾ ਕੋਈ ਬੁਲਾਉਂਦਾ।
ਕੰਮ, ਡਬਲ ਹੋ ਗਿਆ ਜੀ ਕੰਮ।
ਤਾੜੀਆਂ ਮਾਰ ਮਾਰ ਹੱਥ
ਹੁਣ ਆਹ ਦੇਖ ਲਓ ਤੁਸੀਂ, ਇਹਦੇ ਵਿੱਚ ਜੇ ਕੋਈ ਨੁਕਸ ਆ ਜੀ ਤਾਂ ਮੈਨੂੰ ਦੱਸ ਦਿਓ, ਮੈਂ ਇਹਦਾ ਜਵਾਬ ਦੇ ਆ।
ਅਸੀਂ ਤਾਂ ਦੁਖੀ ਹੋ ਕੇ ਆਉਂਦੇ ਆ ਜੀ, ਆਪ ਹਾਰਦੇ ਨੇ ਬੈਠੇ ਜੀ।
ਇਹਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਦੇਖ ਲਓ, ਮਨਜ਼ੂਰੀ ਲਈ ਪੇਸ਼ ਆ।
ਉਰੇ ਤਾੜੀਆਂ ਮਾਰ ਮਾਰ ਹੱਸਣ ਆਏ ਤਾੜੀਆਂ।
ਸਾਨੂੰ ਪਹਿਲਾਂ ਝੂਠਾ 3 ਵਜੇ ਦਾ ਟਾਈਮ ਦੇ ਕੇ ਕਰਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡਾ ਇੰਤਕਾਲ ਮਨਜ਼ੂਰ ਕੀਤਾ ਜਾਵੇ ਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਨਹੀਂ, ਇਹ ਕਹਿੰਦੇ ਅਸੀਂ
ਨਹੀਂ, ਅਸੀਂ ਧਰਨਾ ਲਾਵਾਂਗੇ ਜੀ। ਇਹਨਾਂ 'ਚੋਂ ਕੋਈ ਸੁਸਾਈਡ ਕਰ ਗਿਆ, ਅਸੀਂ ਇਹਨਾਂ ਦਾ ਨਾਂ ਲਿਖਾਵਾਂਗੇ।
ਇਹ ਸਾਡੇ ਛੋਟੇ ਛੋਟੇ ਜਵਾਕ ਨੇ ਜੀ, ਬਾਹਰ ਨਾ ਸਾਡਾ ਹੀ ਕੰਮ ਨਹੀਂ ਕਰਦੇ ਇਹ।
ਪਟਵਾਰੀ ਸਮੇਤ ਚਮਨ ਲਾਲ
ਦੱਸੋ ਜੀ, ਅਸੀਂ ਖਰਚਾ ਕਿੱਥੋਂ ਚਲਾਈਏ?
ਜਦੋਂ ਕੋਈ ਆਰਥਿਕ ਤੰਗੀ ਕਰਕੇ ਕੋਈ ਮੰਨ ਲਓ ਸੁਸਾਈਡ ਕਰਦਾ ਜੀ, ਤਾਂ ਅਸੀਂ ਜ਼ਿੰਮੇਵਾਰੀ ਇਹ ਹੋਣਗੇ।
ਘਰੇ ਜੀ ਦੁੱਧ ਲੈਣ ਨੂੰ ਵੀ ਪੈਸਾ ਨਹੀਂਗਾ ਜੀ, ਦੋ ਜਵਾਕ ਨੇ, ਇਹ ਗੱਲਾਂ ਮਾਰਦੇ ਨੇ ਉਰੇ।
ਏਸੀ 'ਚ ਬੈਠੇ।
ਹਾਂ।
ਕੀ ਨਾਮ ਹੈ ਤੁਹਾਡਾ ਜੀ?
ਜਸਵੀਰ ਸਿੰਘ ਜੀ।
ਤੁਸੀਂ ਕੀ ਮਾਮਲਾ ਹੈ? ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ ਸਮਰਾਲਾ ਤਹਿਸੀਲ ਦੇ ਵਿੱਚ, ਕੀ ਮਾਮਲਾ ਹੈ?
ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ, ਠੀਕ ਆ, ਉਹ ਇੰਤਕਾਲ ਨਹੀਂ ਜੀ ਸਾਡੇ ਨਾਂ ਚੜ੍ਹ ਰਹੇ। ਵਿਰਾਸਤ।
ਤੁਹਾਡਾ ਪਿੰਡ ਕਿਹੜਾ?
ਮਾਨਕੀ ਜੀ।
ਕਿਸ ਚੀਜ਼ ਦਾ ਇੰਤਕਾਲ ਹੈ? ਪੂਰਾ ਮਾਮਲਾ ਦੱਸੋ।
ਠੀਕ ਹੈ ਜੀ, ਸਾਡੇ ਡੈਡੀ 2022 ਚ ਡੈਥ ਹੋ ਗਈ ਸੀਗੀ ਜੀ। ਅਸੀਂ ਪੰਜ ਜਾਣੇ ਹੈਗੇ ਆ ਮਾਲਕ, ਠੀਕ ਆ। ਇਹਨਾਂ ਨੂੰ ਦੱਸਿਆ ਵੀ ਹੋਇਆ ਤਹਿਸੀਲਦਾਰ ਤੇ ਪਟਵਾਰੀ ਨੂੰ, ਉਹ ਸਾਡੇ ਨਾਂ ਨਹੀਂ ਇਹ ਕਰ ਰਹੇ। ਸਾਨੂੰ 8 ਮਹੀਨੇ ਹੋ ਗਏ ਇੱਥੇ ਗੇੜੇ ਮਾਰਦਿਆਂ ਨੂੰ, ਕਿਤੇ ਦੁਪਹਿਰ ਚ ਆਉਂਦੇ ਆ, ਕਿਤੇ ਕਿਵੇਂ, ਓਕਣੇ ਮੋੜ ਦਿੰਦੇ ਨੇ ਜੀ ਆਏ ਨੂੰ। ਸਾਡਾ ਸਭ ਕੁਝ ਖਾਨਾ ਐਨ ਖਰਾਬ ਹੋਇਆ ਪਿਆ। ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ, ਠੀਕ ਆ। ਸਕੂਲ ਚੋਂ ਸਾਡੇ ਬੈਂਚ ਚੋਂ ਜਵਾਕ ਲਾਤੇ ਜੀ, ਸਕੂਲ ਵਾਲੀ ਚੋਂ, ਇਹ ਫੇਰ ਨਹੀਂ ਸੁਣਦੇ ਸਾਡੀ ਜੀ।
ਜਿਹੜੀ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਤੁਹਾਡਾ 7 ਲੱਖ ਰਿਸ਼ਵਤ ਮੰਗੀ ਗਈ ਹੈ, ਇਹ ਕਿਸ ਗੱਲ ਦੀ?
ਹਾਂਜੀ, ਬਸ ਇਹੀ ਵੀ ਇੰਤਕਾਲ ਚਾੜਾਂਗੇ।
ਅਸੀਂ ਗਵਾਹ ਜੀ ਦੋਹੇ।
ਹਾਂ,
ਅਸੀਂ ਦੋਨੇ ਜਾਣੇ ਗਵਾਹ ਜੀ। ਪਟਵਾਰੀ ਨੇ 7 ਤੋਂ 7 ਲੱਖ ਰੁਪਏ
ਕਿਉਂਕਿ ਮੇਰਾ ਬ੍ਰਦਰ ਆ ਸੀ ਨਾਲ, ਮੇਰੀ ਭਾਬੀ ਸੀਗੀ ਆਈ, ਠੀਕ ਹੈ ਜੀ।
ਕਿੱਲੇ।
ਇਹਨਾਂ ਨੇ 10,000 ਰੁਪਇਆ ਪਟਵਾਰੀ ਨੂੰ ਦੇ ਕੇ ਵੀ ਰੱਖਿਆ, ਉਹਨੇ 10-15 ਦਿਨ ਬਾਅਦ ਫੇਰ ਮੋੜਤਾ।
ਚਮਨ ਪਟਵਾਰੀ ਆ ਜੀ, ਸਾਰੇ ਪਟਵਾਰੀ ਗਲਤ ਨਹੀਂ ਗੇ।
ਹਾਂ,
ਪਟਵਾਰੀ ਦਾ ਕੀ ਨਾਮ ਹੈ ਜੀ?
ਚਮਨ ਲਾਲ ਜੀ।
ਚਮਨ ਲਾਲ, ਚਮਨ ਲਾਲ ਪਟਵਾਰੀ ਹੈ ਜੀ।
ਚਮਨ।
ਹਾਂਜੀ,
ਤੁਸੀਂ ਕਿੰਨੀ ਵਾਰ ਗੱਲਬਾਤ ਕੀਤੀ ਇਹਦੇ ਬਾਰੇ?
ਘੱਟੋ ਘੱਟ ਸਾਨੂੰ ਜਨਵਰੀ ਦੇ ਆਉਂਦੇ ਆ ਜੀ।
9 ਮਹੀਨੇ ਹੋਏ।
ਜਨਵਰੀ ਦੇ ਜੀ।
ਇਹ ਤਹਿਸੀਲਦਾਰ ਸਾਹਿਬ ਨਾਲ ਵੀ ਕਈ ਵਾਰ ਗੱਲ,
ਤਹਿਸੀਲਦਾਰ ਕਿੰਨੀ ਵਾਰ?
ਅਸੀਂ ਸਰੌਦੀ ਵੀ ਗਏ ਹਾਂ ਜੀ, ਉੱਥੇ ਡੀਸੀ ਆਏ ਹੋਏ ਸੀਗੇ।
ਜਦੋਂ ਡੀਸੀ ਮੈਡਮ ਆਏ ਉੱਥੇ ਪੇਸ਼ ਹੋਈ, ਉਦੋਂ ਤਹਿਸੀਲਦਾਰ ਸਾਹਿਬ ਨੇ ਸਾਨੂੰ ਉੱਥੋਂ ਵਾਪਸ ਕਰਤਾ ਜੀ।
ਹਾਂ
ਤਹਿਸੀਲ ਦੇ ਵੀ ਨਾਅਰੇਬਾਜ਼ੀ ਕੀਤੀ ਹੈ।
ਹਾਂਜੀ,
ਅੱਗੇ ਹੁਣ ਤੁਸੀਂ ਕੀ ਸਟੈਪ ਚੱਕੋਗੇ ਤੁਹਾਡਾ ਹੱਲ ਨਾ ਹੋਇਆ?
ਸਟੈਪ ਕੀ ਅਸੀਂ
ਬਸ ਕਹਿੰਦੇ ਜੀ ਧਰਨਾ ਲਾਵਾਂਗੇ, ਟਰਾਲੀਆਂ ਸਾਰੇ ਜ਼ਿਮੀਂਦਾਰ ਜੀ, ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਆਣਗੇ, ਵਿਹਲੇ ਆ ਰੋਜ਼ ਗੇੜੇ ਮਾਰਨ ਨੂੰ।
ਅਸੀਂ ਅੱਗੇ ਜਾਵਾਂਗੇ ਪੂਰਾ। ਹਾਂ, ਸਾਡਾ ਤਾਂ ਜੀ ਸਰਨਾ ਹੀ ਦਿੱਤੇ ਹੋਏ, ਬੈਂਕ ਵਾਲੇ ਸਾਡੇ ਘਰੇ ਆਉਂਦੇ ਨੇ, ਜਿਹਦੇ ਪੈਸੇ ਦੇਣੇ ਨੇ ਸਭ ਇੱਥੇ ਸਾਡੇ ਘਰੇ ਆਉਂਦੇ ਨੇ, ਇਹ ਕਿਤੇ
ਗਰੀਬ ਬੰਦਾ
ਆਹ ਫੋਟੋ ਤੇ ਦੇਖ ਲਓ ਜੀ, ਉੱਥੇ ਲਿਮਟ ਬਣੀ ਹੋਈ ਆ, ਬੈਂਕ ਵਾਲੇ
ਸਮਝਦੇ ਨਹੀਂ ਜੀ,
ਹਮਾਰੇ ਫਰਜ਼ ਦਿਖਾਓ ਜੀ,
ਗੇੜੇ ਮਾਰ।
ਇਹ ਤਾਂ ਅੰਦਰ ਬੈਠੇ ਨੇ ਜੀ।
ਸਾਰਾ ਕਰ ਗਿਆ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਰਾਜਵੀਰ ਸਿੰਘ ਭੰਗੂ ਆ।
ਭਾਈ, ਕੀ ਮਾਮਲਾ ਹੋਇਆ ਅੱਜ ਸਮਰਾਲਾ ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਕਰ ਰਹੇ ਹੋ?
ਇਹ ਆਪਣੇ ਪਿੰਡ ਦੀ ਮਾਨਕੀ ਦੇ ਵੀਰ ਹੋਣੀ ਨੇ, ਇਹਨਾਂ ਦਾ ਜ਼ਮੀਨ ਦਾ ਇੰਤਕਾਲ ਚੜ੍ਹਨਾ ਸੀ। 9 ਮਹੀਨੇ ਤੋਂ ਅਸੀਂ ਗੇੜੇ ਮਾਰਦੇ ਆ ਇਹਨਾਂ ਕੋਲ। ਚਮਨ ਲਾਲ ਜੀ ਨੂੰ ਅਸੀਂ ਹੱਥ ਬੰਨ੍ਹ ਕੇ ਵੀ ਬੇਨਤੀ ਕੀਤੀ ਆ, ਦੇਖੋ ਅਸੀਂ ਰੋਜ਼ ਆਉਣਾ ਤਹਿਸੀਲ 'ਚ, ਅਸੀਂ ਕਿਸੇ ਨਾਲ ਦੁਸ਼ਮਣੀ ਪਾ ਕੇ ਜਾਂ ਕੋਈ ਕਿਸੇ ਨੂੰ ਬਦਨਾਮ ਕਰਕੇ ਖੁਸ਼ ਨਹੀਂ ਗੇ ਵੀ ਚਲੋ ਜੋ ਕੰਮ ਪਿਆਰ ਨਾਲ ਹੋ ਜਾਵੇ, ਉਹ ਲੜਾਈ ਨਾ ਕਰਕੇ ਜਾਂ ਧਰਨੇ ਲਾ ਕੇ ਉਹਦਾ ਕੋਈ ਕੰਮ ਹੱਲ ਨਹੀਂ ਹੁੰਦਾ। ਠੀਕ ਹੈ ਜੀ ਗੱਲ। ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਤੇ ਕਹਿੰਦੇ ਕੁਰਸੀਨਾਮਾ ਪਟਵਾਰੀ ਸਾਹਿਬ ਕਹਿੰਦੇ ਤੁਹਾਡਾ ਫਰਜ਼ ਸੀਗਾ ਕਰਾਉਣ ਦਾ, ਕੁਰਸੀਨਾਮਾ ਪਟਵਾਰੀ ਸਾਹਿਬ ਦਾ ਦੱਸਣ ਦਾ ਫਰਜ਼ ਨਹੀਂ ਸੀ। ਤਹਿਸੀਲਦਾਰ ਸਾਹਿਬ ਨੂੰ ਅੱਜ ਅਸੀਂ ਦੱਸਿਆ।
ਪਟਵਾਰੀ ਦਾ ਨਾਮ ਕੀ ਹੈ?
ਚਮਨ ਲਾਲ ਜੀ, ਚਮਨ ਲਾਲ। ਤਹਿਸੀਲਦਾਰ ਸਾਹਿਬ ਸਾਨੂੰ ਅੱਜ ਕਹਿੰਦੇ ਤੁਸੀਂ ਦੱਸਣਾ ਸੀ, ਕਹਿੰਦੇ ਤੁਹਾਨੂੰ ਪਤਾ ਨਹੀਂ, ਤੁਸੀਂ ਜੱਟ ਜ਼ਿਮੀਂਦਾਰ ਹੋ, ਤੁਸੀਂ ਆਪ ਦੱਸੋ। ਪਟਵਾਰੀ ਨੂੰ ਨਹੀਂ ਪਤਾ, ਜਿਹੜਾ ਆਪਣੀ ਪੋਸਟ ਤੇ ਆਇਆ ਉਹਨੂੰ ਵੀ ਤਾਂ ਪਤਾ ਵੀ ਆਪਾਂ ਇਹਨਾਂ ਨੂੰ ਕੁਰਸੀਨਾਮੇ ਦਾ ਦੱਸੀਏ। 7 ਲੱਖ ਰੁਪਏ ਚਮਨ ਲਾਲ ਨੇ ਜੱਗੇ ਮਾਨਕੀ ਵੀਰ ਨਾਲ ਮੇਰੇ ਤੋਂ ਮੰਗਿਆ, ਲੱਖ ਰੁਪਇਆ ਕਿੱਲੇ ਦਾ ਮੰਗਿਆ ਜੀ। ਸ਼ੁੱਕਰਵਾਰ ਨੂੰ ਇਹਨੇ ਸਾਨੂੰ ਵਾਅਦਾ ਕੀਤਾ ਵੀ ਮੈਂ ਤੁਹਾਡਾ ਸੋਮਵਾਰ ਨੂੰ ਲੰਬੜ ਨਾ ਸੌਰੀ ਸੋਮਵਾਰ ਨੂੰ ਛੁੱਟੀ ਤੇ ਮੰਗਲਵਾਰ ਨੂੰ ਤੁਹਾਡਾ ਕੰਮ ਕਰਾਊਂ।
ਵੀ ਮੰਗਲਵਾਰ ਨੂੰ ਲੰਬੜਦਾਰ ਲਿਓ। ਅੱਜ ਅਸੀਂ ਸਵੇਰ ਦੇ ਹੈਰਾਨ ਹੁੰਦੇ ਹਾਂ, ਅਸੀਂ ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਇੰਨੇ ਵਿਹਲੇ ਨਹੀਂ, ਇਹ ਤਾਂ ਏਸੀ 'ਚ ਬੈਠੇ ਨੇ, ਇਹਨਾਂ ਨੂੰ ਗੱਲਾਂ ਹੁੰਦੀਆਂ ਨੇ ਜੀ। ਭਗਵੰਤ ਮਾਨ ਸਰਕਾਰ ਕਹਿੰਦੀ ਹੈ ਰਿਸ਼ਵਤ ਬੰਦ ਹੋਊਗੀ, ਜੱਦੇ ਇਹਨੇ ਗੰਦ ਇਹਨਾਂ ਦਾ ਇੰਨਾ ਪਾਦਾ ਰਹੇ ਰੱਬ ਦਾ ਨਾਮ। ਅਸੀਂ ਆਪ ਵੋਟ ਆਮ ਆਦਮੀ ਨੂੰ ਪਾਈ ਸੀ, ਅਸੀਂ ਆਪ ਵੋਟ।
ਤੁਸੀਂ ਕੀ ਤਹਿਸੀਲ ਇਲਜ਼ਾਮ ਲਗਾਉਂਦੇ ਹੋ? ਕੌਣ ਕੌਣ ਇਹਦੇ 'ਚ ਇਨਵੋਲਵ ਲੱਗਦਾ ਤੁਹਾਨੂੰ?
ਇਨਵੋਲਵ ਪਟਵਾਰੀ ਤੇ ਤਹਿਸੀਲਦਾਰ ਆ, ਹੋਰ ਅਸੀਂ ਸਾਰੀ ਕਚਹਿਰੀ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਚੰਗੇ ਪਟਵਾਰੀ ਵੀ ਨੇ, ਪਰ ਇਹ ਕੁਛ ਕੁ ਗੰਦੇ ਬੰਦਿਆਂ ਨੇ ਸਾਰੇ ਗੰਦ ਕੀਤਾ ਹੋਇਆ।
ਜੇ ਤੁਹਾਡਾ ਹੱਲ ਨਾ ਹੋਇਆ, ਤੁਸੀਂ ਕੀ ਕਰੋਗੇ?
ਪਿੰਡਾਂ ਵਾਲੀ ਜੱਟ ਸੌਦਾ ਸਾਰੇ ਲਿਆ ਕੇ ਖੇਤੀਬਾੜੀ ਵਾਲੇ ਟਰਾਲੀਆਂ ਨੂੰ ਨਾਰੇ ਲਾਵਾਂਗੇ ਜੀ, ਕਚਹਿਰੀਆਂ ਕਰ ਦਿਆਂਗੇ ਬੰਦ। ਜੇ ਇਹ ਤੇ ਦੂਆ ਮੁੰਡਾ ਦਵਾਈ ਖਾ ਕੇ ਮਰ ਗਏ, ਜ਼ਿੰਮੇਵਾਰ ਇਹ ਹੋਣਗੇ। ਸਾਨੂੰ ਦੱਸੋ ਰੀਜ਼ਨ ਕੀ ਆ?
ਤਹਿਸੀਲਦਾਰ ਦੇ ਗੱਲ ਦੱਸੋ।
ਐਪਲੀਕੇਸ਼ਨ ਇਹ ਤੇ ਨਹੀਂ ਆਈ ਹੋਈ ਨਾ ਦਰਜੀ ਐਸਡੀਐਮ ਦੇ ਕਰਕੇ ਕੰਮ 6 ਮਹੀਨੇ ਸਾਨੂੰ ਲੰਬਾ ਪਾਉਣਗੇ ਇਹ, ਠੀਕ ਨਹੀਂ ਗਾ?
ਸਾਨੂੰ ਬੈਂਕ ਵੱਲੋਂ ਵੀ ਤੰਗ ਕੀਤਾ ਗਿਆ ਸਾਨੂੰ।
ਉਲਝਾਉਣਾ ਚਾਹੁੰਦੇ ਨੇ ਸਾਨੂੰ 8 ਮਹੀਨੇ।
ਬੈਂਕ ਤੰਗ ਕਰਦੀ ਆ, ਆਹੀ ਗੱਲ ਪਿੱਛੇ ਸਾਡੇ ਪੈਸੇ ਮੋੜੋ।
ਹਾਂਜੀ ਹਾਂਜੀ,
ਲਾਣੇਦਾਰ ਨੇ 10 ਲੱਖ ਵੀ ਨਹੀਂ।
ਇਹ ਵਿਚਾਰੇ ਗਰੀਬ ਬੰਦੇ ਨੇ ਜੀ, ਗਰੀਬਾਂ ਨਾਲ ਇਹ ਸਾਰਾ ਧੱਕਾ ਹੁੰਦਾ, ਬੜੇ ਬੰਦੇ ਦਾ ਕੰਮ ਹੁੰਦਾ। ਐਮਐਲਏ ਸਾਹਿਬ ਨੂੰ ਵੀ ਕਹੋ, ਉਹ ਵੀ ਨਹੀਂ ਕੋਈ ਕਰਦੇ। ਸਭ ਰਲੇ ਮਿਲੇ ਨੇ ਜੀ, ਸਭ ਰਲੇ ਮਿਲੇ ਨੇ।
ਤੁਹਾਡਾ ਹੱਲ ਨਾ ਹੋਇਆ, ਤੁਸੀਂ ਕੀ ਕਰੋਗੇ?
ਅਸੀਂ
ਜੇ ਹੱਲ ਨਾ ਹੋਏ ਮਰਨਗੇ, ਉਹਦੇ ਜ਼ਿੰਮੇਵਾਰ ਇਹ ਨੇ, ਠੀਕ ਹੈ ਬਈ।
ਹਾਂ ਜੀ ਹਾਂ,
ਤੇ ਦੂਜੀ ਨੰਬਰ ਗੱਲ, ਅਸੀਂ ਧਰਨਾ ਲਾਵਾਂਗੇ, ਦਬਣੇ ਵਾਲੇ ਅਸੀਂ ਹੈ ਨਹੀਂਗੇ।
ਅਸੀਂ ਆਪਣੇ ਜਵਾਕ ਲੈ ਕੇ ਇੱਥੇ ਕਚਹਿਰੀਆਂ ਜਾਵਾਂਗੇ।
ਵੋਟ ਅਸੀਂ ਵੀ ਇਹਨਾਂ ਨੂੰ ਪਾਈ ਸੀ, ਇਹਨਾਂ ਨੂੰ ਵੋਟ ਪਾਈ ਸੀ, ਪਰ ਅੱਜ ਅਸੀਂ ਪਛਤਾ ਰਹੇ ਹਾਂ ਵੀ ਆਹ ਨਾ ਮਿਲਣਾ ਸੀ ਸਾਨੂੰ ਇਹਨਾਂ ਨੂੰ ਵੋਟ ਪਾ ਕੇ। ਧੰਨਵਾਦ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਹਰੀਸ਼ ਕੁਮਾਰ ਹੈ ਜੀ, ਨਾਇਬ ਤਹਿਸੀਲਦਾਰ ਸਮਰਾਲਾ।
ਇਹ ਅੱਜ ਸਮਰਾਲਾ ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਹੋਈ ਹੈ, ਰਿਸ਼ਵਤ ਮੰਗਣ ਦੇ ਇਲਜ਼ਾਮ ਲਗਾਏ ਗਏ ਨੇ ਪਟਵਾਰੀ ਵੱਲੋਂ ਤੇ ਤਹਿਸੀਲਦਾਰ ਸਾਹਿਬ ਤੁਹਾਡੇ ਜੋ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ?
ਨਹੀਂ, ਮੈਨੂੰ ਇਸ ਬਾਰੇ, ਮੈਂ ਆਪਣੇ ਰੂਮ 'ਚ ਬੈਠਾ ਹੈਗਾ, ਬਾਹਰ ਜੋ ਵੀ ਪਬਲਿਕ ਇਕੱਠੀ ਹੋਈ ਹੈ ਉਹ ਪਟਵਾਰੀ ਦਾ ਨਾਮ ਲੈ ਰਹੀ ਹੈਗੀ। ਬਟ ਮੈਂ ਪਟਵਾਰੀ ਨੂੰ, ਇਹ ਪਹਿਲਾਂ ਮੇਰੇ ਕੋਲ ਸਵੇਰੇ ਆਏ ਸੀਗੇ ਸਾਰੇ, ਪਟਵਾਰੀ ਮੈਂ ਬੁਲਾਇਆ ਸੀ, ਕਾਨੂੰਗੋ ਵੀ ਸਾਰੇ ਆਏ ਸੀਗੇ ਅਤੇ ਇਹਨਾਂ ਨੇ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਦਾ ਗੱਲ ਹੈ, ਸਾਡਾ ਇੰਤਕਾਲ ਜਿਹੜਾ ਹੈਗਾ ਤੁਸੀਂ ਨਾਮਨਜ਼ੂਰ ਕਰਤਾ ਹੈਗਾ। ਮੈਂ ਪਟਵਾਰੀ ਤੋਂ ਮੰਗਵਾਇਆ ਸੀ ਰਿਕਾਰਡ, ਉਸ ਮੁਤਾਬਿਕ ਹੈ 23 ਤਰੀਕ ਨੂੰ ਨਾਮਨਜ਼ੂਰ ਹੋਇਆ ਹੋਇਆ ਇੰਤਕਾਲ, ਔਰ ਪਟਵਾਰੀ ਦਾ ਔਰ ਕਾਨੂੰਗੋ ਸਾਹਿਬ ਦਾ ਨੋਟ ਲਿਖਿਆ ਹੋਇਆ ਵੀ ਇਹ ਕੁਰਸੀਨਾਮਾ ਤਸਦੀਕ ਨਹੀਂ ਹੋਇਆ, ਧਿਰਾਂ ਨੂੰ ਕਈ ਵਾਰ ਬੁਲਾਉਣ 'ਤੇ ਕਿਹਾ ਪਰੰਤੂ ਨਹੀਂ ਹੋਇਆ, ਇਸ ਕਰਕੇ ਮੇਰੇ ਵੱਲੋਂ ਨਾਮਨਜ਼ੂਰ ਹੋ ਚੁੱਕਾ ਹੈ।
ਪਰ ਉਹਨਾਂ ਦਾ ਪੀੜਤ ਪਰਿਵਾਰ ਦਾ ਇਹ ਗੱਲ ਕਹਿਣਾ ਕਿ 7 ਲੱਖ ਜੋ ਮੰਗਿਆ ਗਿਆ, ਉਹਨਾਂ ਦਾ ਕਹਿਣਾ ਕਿ 7 ਲੱਖ ਤੁਹਾਨੂੰ ਦੇ ਦਿਓ ਤੇ ਕੱਲ੍ਹ ਇੰਤਕਾਲ ਚੜ੍ਹ ਜਾਵੇਗਾ।
ਨਹੀਂ ਜੀ, ਮੇਰੇ ਕੋਈ ਐਸੀ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਇਸ ਤਹਿਸੀਲ ਦੇ ਵਿੱਚ ਕੋਈ ਕਿਸੇ ਤੋਂ ਪੈਸਾ ਲਿਆ ਜਾਂਦਾ। ਪਟਵਾਰੀ ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ, ਮੈਨੂੰ ਉਸ ਬਾਰੇ ਇਲਜ਼ਾਮ ਬਾਰੇ ਕੋਈ ਨੌਲੇਜ ਨਹੀਂ ਹੈ।
ਚਮਨ ਲਾਲ ਪਟਵਾਰੀ ਉੱਤੇ ਦੋਸ਼ ਲੱਗ ਰਹੇ ਨੇ ਜੀ ਵੀ 7 ਲੱਖ ਰੁਪਏ ਮੰਗਿਆ ਜੇ ਤੇ ਸਾਬਤ ਹੁੰਦਾ ਤੁਸੀਂ ਕੀ ਕਾਰਵਾਈ ਕਰਦੇ ਹੋ?
ਮੈਨੂੰ ਦੱਸਣ ਜੀ, ਉਹ ਕੋਈ ਦੇਣ ਆਪਣਾ ਕੋਈ ਸਬੂਤ ਦੇਣ, ਉਹਦਾ ਸਬੂਤ ਮੈਂ ਉੱਚ ਅਧਿਕਾਰੀ ਨੂੰ ਭੇਜ ਦਾਂਗਾ।
ਕੁਛ ਦਿਨ ਪਹਿਲਾਂ ਵੀ ਕਹਿ ਰਹੇ ਨੇ 20,000 ਰੁਪਏ ਲਿਆ ਉਹਨਾਂ ਨੇ।
ਨਹੀਂ, ਮੈਨੂੰ ਨਹੀਂ ਇਸ ਬਾਰੇ ਪਤਾ ਜੀ।
ਤੁਹਾਡੇ ਵੱਲੋਂ ਕੋਈ ਜਾਂਚ ਕੀਤੀ ਜਾਵੇਗੀ ਹੁਣ ਐਸਡੀਐਮ ਸਾਹਿਬ ਤੱਕ ਜਾਊਗੀ?
ਹਾਂਜੀ, ਮੈਂ ਐਸਡੀਐਮ ਸਾਹਿਬ ਦੇ ਨੌਲੇਜ ਲਿਆ ਦਿੰਦਾ ਇਹ ਸਾਰੀ ਗੱਲ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.